ਜਿਹਨੇ ਲਿਆਂਦਾ ਉਹਨੇ ਪਾਇਆ ਨਹੀਂ, ਜਿਹਨੇ ਪਾਇਆ ਉਹਨੂੰ ਪਤਾ ਨਹੀਂ।
ਉਹ ਦੱਸ, ਤੈਨੂੰ ਪਤਾ ਲੱਗੇ।
ਕਿੱਦਾਂ?
ਦੱਸ ਗੋਪੀ।
ਕਿੱਦਾਂ?
ਜਿਹਨੇ ਲਿਆਂਦਾ ਉਹਨੇ
ਹੂੰ।
ਉਹਨੇ ਪਾਇਆ ਨੀ।
ਪਾਇਆ ਨਹੀਂ, ਜਿਹਨੇ ਪਾਇਆ ਉਹਨੂੰ ਪਤਾ ਨਹੀਂ। ਲਾ ਦਿਮਾਗ ਲਾ, ਛੇਤੀ ਛੇਤੀ।
ਕੀ ਚੀਜ਼ ਕੀ ਚੀਜ਼ ਹੋ ਗਈ ਹੈ ਜੀ? ਦੱਸੋ।
ਮੈਨੂੰ ਤਾਂ ਪਤਾ ਲੱਗ ਗਿਆ।
ਕੀ?
ਭਾਜੀ ਨੂੰ ਪਤਾ ਹੈ, ਤੂੰ ਲਾ ਦਿਮਾਗ।
ਕੀ?
ਮੈਨੂੰ ਨਹੀਂ ਪਤਾ, ਪਤਾ ਲੱਗ ਗਿਆ।
ਲੱਗ ਗਿਆ ਪਤਾ?
ਦਿਮਾਗ 'ਚ ਆ ਗਿਆ। ਉਹਦਾ ਗਲਤੀ ਹੋਵੇ।
ਹੈਂ?
ਹਾਂ, ਹੋ ਸਕਦਾ ਗਲਤ ਵੀ।
ਹੋ ਸਕਦਾ ਗਲਤ ਵੀ ਹੋ ਸਕਦਾ।
ਹਾਂ, ਹੈਂ?
ਗੁੱਸਾ। ਗੁੱਸਾ।
ਨਹੀਂ ਨਹੀਂ, ਗੁੱਸਾ ਦਾ ਕੀ, ਗੁੱਸਾ ਤਾਂ ਹਰ ਇੱਕ ਨੂੰ ਆ ਜਾਂਦਾ।
ਅੱਛਾ, ਕੀ ਚੀਜ਼ ਹੋਈ?
ਜਿਹੜਾ ਲੈ ਕੇ ਆਉਂਦਾ ਉਹ ਪਾਉਂਦਾ ਨਹੀਂ, ਜਿਹੜਾ ਪਾਉਂਦਾ ਉਹਨੂੰ ਪਤਾ ਹੀ ਨਹੀਂ ਕਿ ਉਹਨੇ ਪਾਇਆ ਹੈ।
ਹੂੰ।
ਦੱਸੋ ਦੱਸੋ, ਲਗਾਓ ਦਿਮਾਗ ਲਗਾਓ, ਛੇਤੀ ਛੇਤੀ।
ਤੁਸੀਂ ਵੀ ਦੱਸ ਦਿਓ ਨਾ।
ਮੈਂ ਤੈਨੂੰ ਪਤਾ ਹੀ ਆ।
ਲੈ ਤਾਂ ਵੀ ਦੱਸੋ ਸਹੀ।
ਹਾਂਜੀ, ਤੁਸੀਂ ਦੱਸੋ, ਤੁਸੀਂ ਦੱਸੋ।
ਮੈਂ ਆਪਣਾ
ਦੱਸੋ।
ਕਫਨ।
ਹੈਂ?
ਕਫਨ। ਹੁਣ ਜਿਹੜਾ ਬੰਦਾ ਲੈ ਕੇ ਆਉਂਦਾ ਉਹ ਥੋੜ੍ਹਾ ਪਾਉਂਦਾ ਆ, ਪਾਉਂਦਾ ਕੌਣ ਆ?
ਹਾਂ।
ਮਰਿਆ ਹੋਇਆ ਬੰਦਾ।
ਜਿਹੜਾ ਪਾਉਂਦਾ ਉਹਨੂੰ ਪਤਾ ਨਹੀਂ।
ਤਾਂ ਹੁਣ ਉਹਨੂੰ ਕੀ ਪਤਾ ਹੁੰਦਾ ਮੈਂ ਕਫਨ ਪਾ ਲਿਆ। ਇੱਕ ਹੋਰ ਸਵਾਲ, ਉਹ ਆਈ ਮੈਨੂੰ ਪਤਾ ਹੀ ਨਹੀਂ,
ਕੋਈ ਨਹੀਂ ਪਤਾ ਹੀ ਨਹੀਂ।
ਜਾਂ ਫਿਰ ਇਹ ਕਹਿ ਲਓ ਉਹ ਆਈ ਮੈਂ ਦੇਖੀ ਨਹੀਂ।
ਮੌਤ।
ਨਹੀਂ ਨਹੀਂ, ਮੌਤ ਵੀ ਕਦੀ ਕਦੀ ਬੰਦੇ ਨੂੰ ਦਿਖ ਜਾਂਦੀ ਹੈ, ਮਰਦੇ ਬੰਦੇ ਨੂੰ ਦਿਖ ਜਾਂਦੀ ਹੈ। ਹਾਂ,
ਕੀ ਚੀਜ਼ ਹੋਈ?
ਦੱਸੋ ਦੱਸੋ, ਤੈਨੂੰ ਪਤਾ? ਉਹ ਆਈ ਮੈਂ ਦੇਖੀ ਨਹੀਂ।
ਮੈਂ ਮੈਂ ਦੇਖੀ ਨੀ। ਉਹ ਆਈ ਮੈਂ ਦੇਖੀ ਨਹੀਂ। ਹਵਾ।
ਹਾਂ, ਨਹੀਂ ਨਹੀਂ, ਹਵਾ ਦਾ ਤਾਂ ਆਪਾਂ ਨੂੰ ਮਹਿਸੂਸ ਹੋ ਜਾਂਦੀ ਆ ਕਿ ਆ ਗਈ ਆ,
ਅੱਛਾ ਅੱਛਾ।
ਪਰ ਉਹ ਚੀਜ਼ ਕਦੋਂ ਆ ਜਾਂਦੀ ਆ ਪਤਾ ਹੀ ਨਹੀਂ ਲੱਗਦਾ।
ਹਨੇਰੀ।
ਹਨੇਰੀ ਵੀ ਪਤਾ ਲੱਗ ਜਾਂਦਾ, ਦੂਰੋਂ ਪਤਾ ਲੱਗ ਜਾਂਦਾ ਹਨੇਰੀ ਦਾ, ਪਰ ਉਹ ਚੀਜ਼ ਦਿਖਦੀ ਨਹੀਂ ਆਪਾਂ ਨੂੰ।
ਹਨੇਰੀ ਦਾ ਦੂਰੋਂ ਪਤਾ ਲੱਗ ਜਾਂਦਾ। ਹਨੇਰੀ ਆਉਣ ਡਈ ਆ।
ਮੇਨ ਗੱਲ ਇਹ ਆ।
ਦਿਖਦੀ ਨਹੀਂ, ਦਿਖਦੀ ਨਹੀਂ ਹੈ।
ਹਾਂ, ਮਹਿਸੂਸ ਹੋ ਜਾਂਦੀ ਆ ਪਰ ਦਿਖਦੀ ਨਹੀਂ।
ਕੀ ਬਾਤ ਹੈ?
ਹਵਾ ਦਾ ਹੁਣ ਰੁੱਖ ਹਿਲਦੇ ਆ, ਆਪਾਂ ਪਤਾ ਲੱਗ ਜਾਂਦਾ ਕਿ ਹਵਾ ਚੱਲਣ ਡਈ ਆ, ਹਨਾ।
ਉਹ ਆਈ ਮੈਂ ਦੇਖੀ ਨੀ।
ਹਾਂ, ਉਹ ਆਈ ਮੈਂ ਦੇਖੀ ਆ।
ਮੈਂ ਦੇਖੀ ਨਹੀਂ।
ਦੱਸੋ ਕਿਹੜੀ ਚੀਜ਼ ਆ? ਹਰ ਬੰਦੇ ਨਾਲ ਰਿਲੇਟਡ ਆ।
ਅੱਛਾ।
ਹਾਂ, ਕੋਈ ਜੀਵ ਜੰਤ ਹੋਵੇ। ਲੈ, ਇੰਨਾ ਸੌਖਾ, ਇੰਨਾ ਹਿੰਟ ਵੱਡਾ ਦੇ ਦਿੱਤਾ ਮੈਂ।
ਅੱਛਾ, ਸ਼ੇਰ।
ਹੈਂ?
ਸ਼ੇਰ।
ਉਹ ਨਹੀਂ, ਸ਼ੇਰ ਕਿੱਥੇ?
ਹੂੰ।
ਉਹ ਆਈ ਮੈਂ ਦੇਖੀ ਨਹੀਂ।
ਫਿਰ ਕਿੱਦਾਂ?
ਉਹ ਆਈ ਮੈਂ ਦੇਖੀ ਨਹੀਂ।
ਹੂੰ, ਫਿਰ ਕਿੱਦਾਂ ਗਾੜੀ?
ਬਸ ਇੰਨੀ ਆ, ਉਹ ਆਈ ਮੈਂ ਦੇਖੀ ਨਹੀਂ।
ਉਹ ਆਈ ਮੈਂ ਦੇਖੀ ਨਹੀਂ, ਇਹਦਾ ਕੀ ਹੈ?
ਦੱਸੋ ਦੱਸੋ।
ਤੇ ਦੋ ਦੋ ਇਧਰ ਤੱਕ ਹੋਰ ਕੀ ਗਈ ਮੈਂ ਕੀ?
ਉਹ ਆਈ ਮੈਂ ਦੇਖੀ ਨਹੀਂ।
ਹਾਂ, ਬਸ ਇੰਨਾ ਹੀ ਆ।
ਇੰਨਾ ਹੀ ਆ, ਦੋ ਹੀ ਆ।
ਉਹ ਆਈ ਮੈਂ ਦੇਖੀ ਨਹੀਂ।
ਦੋ ਲਫ਼ਜ਼ ਆ।
ਮੈਂ ਦੋ ਹੀ ਲੱਭਿਆ। ਦੱਸੋ ਦੱਸੋ, ਲਾਓ ਦਿਮਾਗ। ਤੇ ਦਰਸ਼ਕਾਂ ਨੂੰ ਵੀ ਬੇਨਤੀ ਹੈ, ਕਮੈਂਟਾਂ ਵਿੱਚ ਆਪਣੇ ਜਵਾਬ ਜ਼ਰੂਰ ਦਿਓ ਤੇ ਵੀਡੀਓ ਨੂੰ ਸ਼ੇਅਰ, ਲਾਈਕ, ਫੋਲੋ ਚੈਨਲ ਨੂੰ ਜ਼ਰੂਰ ਕਰ ਲਿਓ। ਹਾਂਜੀ, ਦੱਸੋ ਜਾਂ ਫਿਰ ਦਈਏ ਜਵਾਬ। ਉਹ ਆਈ ਮੈਂ ਦੇਖੀ ਨਹੀਂ। ਨਹੀਂ ਪੱਲੇ ਪਿਆ?
ਕੀ ਸੋਚ ਦੱਸ।
ਉਹ ਆਈ ਮੈਂ ਦੇਖੀ ਨਹੀਂ।
ਹੈਂ? ਉਹ ਚੀਜ਼ ਹੈ ਨੀਂਦ।
ਨੀਂਦ।
ਨੀਂਦ ਆ ਤਾਂ ਜਾਂਦੀ ਆ ਆਪਾਂ ਨੂੰ, ਪਰ ਆਪਾਂ ਦੇਖੀ ਕਦੇ?
ਮੈਂ ਦੇਖੀ।
ਨਹੀਂ ਦੇਖੀ। ਨੀਂਦ ਆ ਗਈ, ਸੌਂ ਗਏ, ਪਤਾ ਹੀ ਨਹੀਂ ਕਿੱਥੇ ਪਏ ਕਿੱਥੇ ਨਹੀਂ। ਨੀਂਦ ਕਿਸੇ ਨੇ ਦੇਖੀ ਅੱਜ ਤਾਈਂ? ਨਹੀਂ ਦੇਖੀ। ਨੀਂਦ ਕਿਸੇ ਨੇ ਵੀ ਨਹੀਂ ਦੇਖੀ। ਆਉਂਦੀ ਸਭ ਨੂੰ ਆ, ਚਾਹੇ ਜਾਨਵਰ ਹੋਵੇ, ਪੰਛੀ ਹੋਵੇ, ਬੰਦਾ ਹੋਵੇ, ਹਨਾ? ਹਾਂਜੀ, ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ।